ਸੰਵਿਧਾਨਕ ਤੌਰ ਤੇ ਸਾਰਾ ਫੈਸਲਾ ਲਿਆ ਗਿਆ। ਸੰਵਿਧਾਨ ਦੇ ਮੁਤਾਬਕ ਪਾਰਟੀ ਦੀਆਂ ਪਾਵਰਾਂ ਹਮੇਸ਼ਾ ਪ੍ਰਧਾਨ ਕੋਲੇ ਹੁੰਦੀਆਂ ਨੇ। ਜਿਹੜਾ ਸਰਪ੍ਰਸਤ ਹੈ, ਇਹ ਕੋਈ ਪਾਰਟੀ 'ਚ ਵਿਧਾਨ 'ਚ ਕੋਈ ਇੱਕ ਸਪੈਸ਼ਲ ਐਸੀ ਜਗ੍ਹਾ ਨਹੀਂ ਜਿਹਦੇ ਕੋਲ ਕੋਈ ਪਾਵਰ ਹੈ।
ਸਾਡੇ ਤੋਂ ਇਹ ਕੋਈ ਫੈਸਲਾ ਰਿਜੈਕਟ ਕੀਤਾ ਹੈ ਕਿ ਉਹ ਅਨਕਨਸਟੀਟਿਊਸ਼ਨਲ ਫੈਸਲਾ ਸੀ, ਉਹਨੂੰ ਰਿਜੈਕਟ ਕੀਤਾ ਹੈ। ਬੁਲਾਵਾਂਗੇ, ਉਹ ਮੀਟਿੰਗ ਬੁਲਾ ਕੇ।
ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਸੰਵਿਧਾਨਕ ਤੌਰ ਤੇ ਸਾਰਾ ਫੈਸਲਾ ਲਿਆ ਗਿਆ। ਸੰਵਿਧਾਨ ਦੇ ਮੁਤਾਬਕ ਪਾਰਟੀ ਦੀਆਂ ਪਾਵਰਾਂ ਹਮੇਸ਼ਾ ਪ੍ਰਧਾਨ ਕੋਲੇ ਹੁੰਦੀਆਂ ਨੇ, ਅਕਾਲੀ ਦਲ ਦੇ ਕੋਲੇ। ਬਾਕੀ ਜਿੰਨੇ ਅਹੁਦੇ ਨੇ, ਉਹਨਾਂ ਨੂੰ ਪਾਵਰਾਂ ਅੱਗੇ ਪ੍ਰਧਾਨ ਅੱਗੇ ਡੈਲੀਗੇਟ ਕਰਦਾ ਹੈ ਕਿ ਆਹ ਮੈਂ ਆਹ ਕਮੇਟੀ ਬਣਾ ਦਿੱਤੀ, ਕੋਲ ਆਹ ਪਾਵਰ ਹੈ, ਆਹ ਕਮੇਟੀ ਇਹਦੇ ਕੋਲ ਆਹ ਪਾਵਰ ਹੈ। ਜਿਵੇਂ ਇਹ ਡਿਸਪਲਿਨਰੀ ਕਮੇਟੀ ਹੈ, ਇਹ ਪ੍ਰਧਾਨ ਦੀ ਬਣਾਈ ਹੈ, ਉਹਦੇ ਮੁਤਾਬਕ ਅੱਗੇ ਹੈ। ਫਿਰ ਉਹ ਪਾਰਟੀਆਂ 'ਚ ਆਹ ਮੇਰਾ ਜਨਰਲ ਸੈਕਟਰੀ ਆ, ਮੇਰਾ ਵਾਈਸ ਪ੍ਰਧਾਨ ਹੈ, ਤਾਂ ਉਹਦੇ ਮੁਤਾਬਕ ਜਦੋਂ ਗੱਲ ਕਰਦਾ ਤਾਂ ਉਹ ਇੱਕ ਪ੍ਰਧਾਨ ਦੇ ਵੱਲੋਂ ਬੋਲ ਰਿਹਾ ਹੁੰਦਾ ਹੈ, ਪਾਰਟੀ ਵੱਲੋਂ। ਜਿਹੜਾ ਸਰਪ੍ਰਸਤ ਹੈ, ਇਹ ਕੋਈ ਪਾਰਟੀ 'ਚ ਵਿਧਾਨ 'ਚ ਕੋਈ ਇੱਕ ਸਪੈਸ਼ਲ ਐਸੀ ਜਗ੍ਹਾ ਨਹੀਂ ਜਿਹਦੇ ਕੋਲ ਕੋਈ ਪਾਵਰ ਹੈ। ਇਹ ਇੱਕ ਸਤਿਕਾਰ ਹੈ। ਜਿਹੜੇ ਬੰਦੇ ਪਾਰਟੀਆਂ 'ਚ ਕੰਮ ਕਰਦੇ ਪੁਰਾਣੇ ਹੋ ਜਾਂਦੇ ਸੀ ਔਰ ਬੈਠ ਜਾਂਦੇ ਸੀ ਘਰਾਂ 'ਚ, ਉਹਨਾਂ ਨੂੰ ਸਤਿਕਾਰ ਦੇਣ ਵਾਸਤੇ ਕਿਹਾ ਜਾਂਦਾ ਸੀ ਹੁਣ ਇਹ ਸਰਪ੍ਰਸਤ ਨੇ ਪਾਰਟੀ ਦੇ, ਮਤਲਬ ਬਜ਼ੁਰਗ ਹੈ ਇਹ ਬਈ ਸਰਪ੍ਰਸਤ ਹੈ। ਲੇਕਿਨ ਜੋ ਪਾਰਟੀ ਦੀ ਪਾਵਰ ਹੈ, ਉਹ ਕਾਨੂੰਨ ਦੇ ਮੁਤਾਬਕ ਜਦੋਂ ਭਰਤੀ ਹੁੰਦੀ ਹੈ, ਡੈਲੀਗੇਟ ਬਣਦੇ ਨੇ, ਡੈਲੀਗੇਟਾਂ ਤੋਂ ਬਾਅਦ ਪ੍ਰਧਾਨ ਚੁਣਿਆ ਜਾਂਦਾ ਹੈ। ਪ੍ਰਧਾਨ ਦੇ ਨਾਲ ਉਸ ਵੇਲੇ ਇੱਕ ਮੌਕੇ ਤੇ ਵਰਕਿੰਗ ਕਮੇਟੀ ਚੁਣੀ ਜਾਂਦੀ ਹੈ। ਉਸ ਜਦੋਂ ਪ੍ਰਧਾਨਗੀ ਚੋਣ ਉਹਦੀ ਹੀ ਵਰਕਿੰਗ ਕਮੇਟੀ ਚੁਣੀ ਜਾਂਦੀ, ਉਹ ਡੈਲੀਗੇਟ ਹੀ ਚੁਣਦੇ ਨੇ। ਉਹ ਵਰਕਿੰਗ ਕਮੇਟੀ ਤੇ ਪ੍ਰਧਾਨ, ਵਰਕਿੰਗ ਕਮੇਟੀ ਪ੍ਰਧਾਨ ਨੂੰ ਪਾਵਰਾਂ ਦੇ ਦਿੰਦੀ ਹੈ ਤੇ ਜੇ ਕੋਈ ਪੋਜੀਸ਼ਨ ਅੱਗੇ ਕੋਈ ਚੇਂਜ ਆਉਣੀ ਹੈ ਤੇ ਵਰਕਿੰਗ ਕਮੇਟੀ ਦੀ ਮੈਜੋਰਿਟੀ ਕਹੇ ਤਾਂ ਪ੍ਰਧਾਨ ਨੂੰ ਵੀ ਮੰਨਣਾ ਪੈਂਦਾ ਹੈ, ਉਹਦੇ ਕੋਲ ਪਾਵਰ ਹੈ। ਹੋਰ ਕਿਸੇ ਕੋਲ ਕੋਈ ਪਾਵਰ ਨਹੀਂ। ਪ੍ਰਧਾਨ ਦੀ ਪਾਵਰ ਦੇ ਨਾਲ ਹੀ ਸਾਰਾ ਜਿਹੜਾ ਸਿਸਟਮ ਹੈ ਉਹ ਜਿਹੜਾ ਮੌਕੇ ਤੇ ਚੱਲਦਾ, ਕਿਉਂਕਿ ਰੋਜ਼ ਤਾਂ ਪਾਵਰਾਂ ਵੱਖ-ਵੱਖ ਕੀਤੀਆਂ ਨਹੀਂ ਜਾਂਦੀਆਂ। ਸੋ ਇਹ ਜਿਸ ਕੁਛ ਕੁ ਹੋ ਰਿਹਾ ਹੈ, ਜੋ ਇਹ ਬਿਆਨ ਦੇ ਰਹੇ ਨੇ, ਮੈਥੋਂ ਉਮਰ 'ਚ ਵੱਡੇ ਨੇ, ਸਤਿਕਾਰ ਕਰਦਾ। ਮੈਂ ਤਾਂ ਕਦੇ ਕਿਸੇ ਨੂੰ ਕੌੜਾ ਬੋਲ ਕੇ ਰਾਜੀ ਨਹੀਂ, ਨਾ ਅੱਗੇ ਬੋਲਣਾ ਹੈ। ਸਿਰਫ ਇਹ ਕਹਿਣਾ ਕਿ ਨਾ ਪਾਰਟੀ ਦਾ ਨੁਕਸਾਨ ਨਾ ਕਰੋ, ਕਿਉਂ ਲੋਕਾਂ ਨੂੰ ਤਮਾਸ਼ੇ ਦਿਖਾਉਂਦੇ ਹੋ, ਗੁੰਮਰਾਹ ਨਾ ਕਰੋ।
ਸਾਡੇ ਤੋਂ ਇਹ ਕੋਈ ਫੈਸਲਾ ਰਿਜੈਕਟ ਕੀਤਾ ਹੈ ਕਿ ਉਹ ਅਨਕਨਸਟੀਟਿਊਸ਼ਨਲ ਫੈਸਲਾ ਸੀ, ਉਹਨੂੰ ਰਿਜੈਕਟ ਕੀਤਾ ਹੈ। ਉਹਨਾਂ ਨੇ ਅੱਜ ਇਸ ਕਰਕੇ ਕੀਤਾ ਇਹ ਕਿਉਂਕਿ ਉਹ ਜੋ ਕਲੇਰ ਨੇ ਕਿਹਾ, ਜੋ ਉਹਨੇ ਚਸ਼ਮਦੀਦ ਗਵਾਹੀ ਦਿੱਤੀ ਹੈ ਔਰ ਲੋਕਾਂ ਦੇ ਸਾਹਮਣੇ ਸਾਰੀ ਗੱਲ ਲਿਆਂਦੀ ਹੈ, ਉਹ ਤੋਂ ਘਬਰਾ ਕੇ ਇਹਨਾਂ ਨੇ ਇੰਨੀ ਕਾਹਲੀ ਕਰ ਲਈ। ਅਸੀਂ ਸੁਧਾਰ ਲਹਿਰ ਤਾਂ ਕੋਈ ਅੱਜ ਤੇ ਨਹੀਂ ਬਣਾਈ।
ਸਰ, ਤੁਸੀਂ ਬਹੁਤ ਟਾਈਮ ਪਹਿਲਾਂ ਕਿਹਾ ਸੀ ਕਿ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਜਦੋਂ ਵੱਡੇ ਬਾਦਲ ਸਾਹਿਬ ਵੀ ਹੁੰਦੇ ਸੀ, ਉਦੋਂ ਵੀ ਨਹੀਂ ਮੰਨੀ ਗਈ।
ਉਦੋਂ ਮੰਨੀ ਨਹੀਂ ਗਈ ਕਿਉਂਕਿ ਮੈਂ ਕਿਹਾ ਸੀਗਾ ਕੋਰ ਕਮੇਟੀ 'ਚ ਵੀ ਸੁਖਬੀਰ ਤੂੰ ਰਿਜ਼ਾਈਨ ਕਰ ਦੇ, ਅਸੀਂ ਵੱਡੇ ਬਾਦਲ ਸਾਹਿਬ ਨੂੰ ਬਣਾ ਲੈਣਾ ਪ੍ਰਧਾਨ, ਪਰ ਉਦੋਂ ਮੰਨਿਆ ਨਹੀਂ।
ਤਾਂ ਹੁਣ ਅਗਲੇ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਰਹੇਗਾ ਕਿ ਤੁਸੀਂ ਸਰਪ੍ਰਸਤ?
ਮੀਟਿੰਗ ਬੁਲਾਵਾਂਗੇ, ਉਹ ਮੀਟਿੰਗ ਬੁਲਾ ਕੇ ਫਿਰ।